Hello friends, welcome to my channel Dynamic Passion Fire ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਔਰ ਅੱਜ ਆਪਾਂ ਗੱਲ ਕਰਨ ਲੱਗੇ ਆ ਕਿ ਜਿਹਦੇ ਗੋਡੇ ਦੁਖਦੇ ਆ, ਕੀ ਉਹ ਬਦਾਮ ਤੇ ਅਖਰੋਟ ਖਾ ਸਕਦੇ ਆ? ਆ ਤੁਸੀਂ ਦੇਖ ਸਕਦੇ ਆ ਦੋਨੋਂ ਚੀਜ਼ਾਂ ਇਹ ਪਈਆਂ, ਤੇ ਅੱਜ ਆਪਾਂ ਇਹਦੇ ਬਾਰੇ ਵਿਚਾਰ ਕਰਦੇ ਆ। ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ? ਤਾਂ ਆਜੋ, ਅੱਜ ਆਪਾਂ ਇੱਕ ਨਾ ਮੈਂ ਤੁਹਾਡੇ ਨਾਲ ਆਪਣੀ ਹੱਡ ਬੀਤੀ ਸਾਂਝੀ ਕਰਨ ਲੱਗੀ ਆ, ਕਿਉਂਕਿ ਮੇਰੇ ਨੀ ਤੇ ਕਾਫੀ ਚੋਟ ਆ ਗਈ ਸੀਗੀ ਤੇ ਮਤਲਬ ਗੱਲ ਇੱਥੋਂ ਤੱਕ ਵੱਧ ਗਈ ਕਿ ਮੈਂ ਤੁਰਨੋਂ ਫਿਰਨੋਂ ਬਹੁਤ ਔਖੀ ਹੋ ਗਈ ਤੇ 1 ਸਾਲ ਹੋਣ ਵਾਲਾ ਹੋ ਗਿਆ ਤੇ ਬਹੁਤ ਜ਼ਿਆਦਾ ਮੈਡੀਸਨਸ ਲਈਆਂ, ਹੈ ਨਾ। ਪੇਨ ਕਿਲਰ ਲੈ ਲੈਂਦੇ ਸੀ ਤਾਂ ਉੱਠ ਖੜ੍ਹਦੇ ਸੀ, ਅਦਰਵਾਈਜ਼ ਫਿਰ ਉਵੇਂ ਦਾ ਉਵੇਂ ਪੇਨ ਹੁੰਦੀ ਸੀ ਬਹੁਤ ਜ਼ਿਆਦਾ। ਫਿਰ ਮੈਂ ਹੌਲੀ ਹੌਲੀ ਪੇਨ ਕਿਲਰ ਲੈਣਾ ਜਿਹੜਾ ਬੰਦ ਕਰਤਾ। ਤਾਂ ਫਿਰ ਕੋਈ ਸਾਡੇ ਟੀਚਰ ਸੀਗੇ, ਉਹ ਮਿਲੇ, ਉਹ ਕਹਿੰਦੇ ਵੀ ਮੈਨੂੰ ਵੀ ਸੇਮ ਪ੍ਰੋਬਲਮ ਸੀਗੀ ਤੇ 2 ਸਾਲ ਹੋ ਗਏ ਮੈਨੂੰ ਇਹ ਚੀਜ਼ ਯੂਜ਼ ਕਰਦੇ ਨੂੰ, ਤੇ ਤੁਸੀਂ ਵੀ ਕਰੋ। ਮੈਂ ਕਿਹਾ ਦੱਸੋ, ਜਲਦੀ ਦੱਸੋ ਕਿਹੜੀ ਚੀਜ਼ ਆ। ਤੇ ਫਿਰ ਉਹਨਾਂ ਨੇ ਮੈਨੂੰ ਦੱਸਿਆ ਤੇ ਮੈਨੂੰ ਹੁਣ ਯੂਜ਼ ਕਰਦੀ ਨੂੰ ਉਹਨੂੰ ਤਕਰੀਬਨ ਤਕਰੀਬਨ 3-4 ਮਹੀਨੇ ਹੋਏ ਆ ਤੇ ਮੈਨੂੰ ਬਹੁਤ ਜ਼ਿਆਦਾ ਫਰਕ ਲੱਗ ਰਿਹਾ। ਤੇ ਮੈਂ ਸੋਚਿਆ ਕਿ ਅੱਜ ਤੁਹਾਡੇ ਨਾਲ ਇਹ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕਰਦੇ ਹਾਂ। ਤੇ ਚਲੋ ਆਪਾਂ ਟਾਈਮ ਵੇਸਟ ਨਾ ਕਰਦੇ ਹੋਏ ਜਲਦੀ ਜਲਦੀ ਆਪਾਂ ਇੱਕ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤਾਂ ਉਸ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਤੇ ਇੱਕ ਮੈਂ ਤੁਹਾਨੂੰ ਰਿਕੁਐਸਟ ਕਰਨੀ ਆ ਕਿ ਤੁਸੀਂ ਮੈਨੂੰ 100 ਮਿਲੀਅਨ ਤੱਕ ਪਹੁੰਚਾਉਣਾ। ਤੁਹਾਡੇ ਕਰਕੇ ਮੇਰਾ ਚੈਨਲ ਜਿਹੜਾ ਬੁਲੰਦੀਆਂ ਛੂਹ ਸਕਦਾ, ਅਦਰਵਾਈਜ਼ ਨਹੀਂ ਛੂਹ ਸਕਦਾ। ਮੇਰਾ ਡ੍ਰੀਮ ਆ ਕਿ ਮੈਂ 100 ਮਿਲੀਅਨ ਤੱਕ ਪਹੁੰਚਾਂ। ਤੁਸੀਂ ਇਹ ਲਾਸਟ ਵੀਡੀਓ 'ਚ ਦੇਖਿਆ ਹੀ ਹੋਣਾ, ਬੱਚੇ ਗੋਲਡਨ ਬਟਨ ਮੰਗਦਾ, ਕੋਈ ਡਾਇਮੰਡ ਬਟਨ ਮੰਗਦਾ, ਤੇ ਮੈਂ ਉਹਨਾਂ ਦੀ ਸੋਚ ਨੂੰ ਸਲਾਮ ਕਰਦੀ ਹਾਂ ਕਿ ਜਿਹੜੀ ਮੇਰੀ ਸੋਚ ਨਹੀਂ ਸੀ, ਪਰ ਹੁਣ ਮੇਰੀ ਉਹਨਾਂ ਨੂੰ ਦੇਖ ਕੇ ਜਿਹੜੀ ਸੋਚ ਆ ਉਹ ਬਣ ਗਈ ਹੈਗੀ ਆ। ਤਾਂ ਅੱਜ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਸਾਡੇ ਗੋਡੇ ਆ ਉਹ ਕਿਉਂ ਦੁਖਦੇ ਆ। ਕੋਈ ਕਹਿੰਦਾ ਗੋਡਿਆਂ 'ਚ ਗਰੀਸ ਮੁੱਕ ਗਈ, ਕੋਈ ਕਹਿੰਦਾ ਲਿਗਾਮੈਂਟ ਨਾ ਖਰਾਬ ਹੋ ਗਿਆ ਹੋਵੇ, ਕੋਈ ਕਹਿੰਦਾ ਗੋਡਿਆਂ ਤੁਸੀਂ ਚੇਂਜ ਕਰਾ ਲਓ, ਰਿਪਲੇਸ ਕਰਾ ਲਓ, ਹੈ ਨਾ, ਤੇ ਸਟੀਲ ਦੇ ਗੋਡੇ ਪਵਾ ਲਓ, ਜ਼ਿਆਦਾ ਤਕਲੀਫ ਹੁੰਦੀ ਆ ਤਾਂ। ਪਰ ਕਈ ਵਾਰ ਆਪਾਂ ਨਹੀਂ ਇੰਨਾ ਕੰਮ ਕਰ ਸਕਦੇ ਤੇ ਸਾਡੇ ਕੋਲੇ ਘਰ ਦੇ ਵਿੱਚ ਇੱਕ ਬਹੁਤ ਵਧੀਆ ਚੀਜ਼ਾਂ ਹੁੰਦੀਆਂ ਜਿਨ੍ਹਾਂ ਨੂੰ ਆਪਾਂ ਓਵਰਕਮ ਕਰਦੇ ਹਾਂ, ਉਹਨਾਂ ਨੂੰ ਮਤਲਬ ਕਿ ਕਈ ਵਾਰ ਇਗਨੋਰ ਹੀ ਕਰੀ ਰੱਖਦੇ ਹਾਂ ਆਪਾਂ ਹਰ ਚੀਜ਼ਾਂ ਨੂੰ। ਤੇ ਅੱਜ ਆਪਾਂ ਗੱਲ ਕਰਦੇ ਹੈਗੇ ਆ ਅਖਰੋਟ ਤੇ ਬਦਾਮ ਦੀ। ਪਰ ਉਸ ਤੋਂ ਪਹਿਲਾਂ ਇਹਦੇ ਬਾਰੇ ਜਾਣਾਂਗੇ ਵੀ ਇਹ ਕਿਉਂ ਸਾਨੂੰ ਖਾਣੀ ਚਾਹੀਦੀ ਹੈ, ਕੀ ਇਹਨਾਂ ਦਾ ਕਾਰਨ ਆ ਕਿ ਅਸੀਂ ਖਾਈਏ। ਨੰਬਰ 1 ਤਾਂ ਇਹਦੇ ਵਿੱਚ ਜਿਹੜੇ ਇਹ ਦੋਨੋਂ ਚੀਜ਼ਾਂ ਅਸੀਂ ਮਿਲਾ ਕੇ ਖਾਂਦੇ ਆ ਤਾਂ ਸਾਰਿਆਂ ਨਾਲੋਂ ਪਹਿਲਾਂ ਸਾਡਾ ਮੈਮਰੀ ਬੂਸਟ ਅਪ ਬਹੁਤ ਜ਼ਿਆਦਾ ਹੁੰਦਾ। ਜੇ ਅਸੀਂ ਅੱਖਾਂ ਨਾਲ ਦੇਖਦੇ ਨਹੀਂਗੇ, ਸਾਡਾ ਦਿਮਾਗ ਸਾਨੂੰ ਕਹਿੰਦਾ ਤਾਂ ਅਸੀਂ ਦੇਖਦੇ ਹਾਂ। ਸਾਡੇ ਸੱਟ ਵੱਜਦੀ ਤਾਂ ਪਹਿਲਾਂ ਜਿਹੜੀ ਚੋਟ ਆ ਉਹ ਦਿਮਾਗ ਨੂੰ ਜਾਂਦੀ ਤੇ ਤਾਂ ਸਾਨੂੰ ਪਤਾ ਲੱਗਦਾ। ਤੁਸੀਂ ਦੇਖਿਆ ਹੋਣਾ ਕਿ ਬ੍ਰੇਨ ਹੈਮਰੇਜ ਵਾਲੇ ਨੂੰ ਕੁਛ ਕਰੀ ਚੱਲੋ, ਉਹਨੂੰ ਕੁਛ ਪਤਾ ਨਹੀਂ ਲੱਗਦਾ, ਕਿਉਂਕਿ ਉਹਦਾ ਜਿਹੜਾ ਦਿਮਾਗ ਹੈਗਾ ਉਹ ਕੰਮ ਕਰਨੋਂ ਹਟ ਜਾਂਦਾ। ਤਾਂ ਇਹ ਸਾਡੇ ਇੱਕ ਬ੍ਰੇਨ ਦਾ ਬਹੁਤ ਹੀ ਵਧੀਆ ਸਸਤਾ ਫੂਡ ਆ। ਮੈਂ ਤਾਂ ਸਸਤਾ ਕਹੂੰਗੀ, ਕਿਉਂਕਿ ਜੇ ਅਸੀਂ ਬ੍ਰੇਨ ਨੂੰ ਸਰਜਰੀ ਕਰਾਉਣੀ ਪੈ ਜੇ ਖੁਦਾ ਨਾ ਖਾਸਤਾ, ਤਾਂ ਮੈਂ ਕਹਿੰਦੀ ਆਪਾਂ ਅਫੋਰਡ ਨਹੀਂ ਕਰ ਸਕਦੇ।
ਠੀਕ ਹੈ ਜੀ, ਤਾਂ ਇਹਨਾਂ ਨੂੰ ਸਾਨੂੰ ਯੂਜ਼ ਕਰਨਾ ਚਾਹੀਦਾ ਹੈਗਾ। ਫਿਰ ਇੱਕ ਇਹਦੇ ਵਿੱਚ ਬਹੁਤ ਜ਼ਿਆਦਾ ਵਿਟਾਮਿਨ ਜਿਹੜੇ ਹੈਗੇ ਆ, ਇਹਦੇ 'ਚ ਵਿਟਾਮਿਨ ਸੀ ਦੋਨਾਂ ਦੇ ਵਿੱਚ ਬਹੁਤ ਜ਼ਿਆਦਾ, ਜਿਹੜਾ ਕਿ ਸਾਡੀ ਇਮਿਊਨਿਟੀ ਬੂਸਟ ਅਪ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਹੀ ਲੈਂਦੇ ਰਵਾਂਗੇ ਤਾਂ ਸਾਡੀਆਂ ਜਿਹੜੀਆਂ ਜ਼ਿੰਦਗੀ ਦੀਆਂ ਲੋੜਾਂ, ਜਿਹੜੀਆਂ ਅਸੀਂ ਆਪਣੀ ਬਾਡੀ ਤੋਂ ਲਾਈਆਂ ਹੋਈਆਂ, ਉਹ ਅਸੀਂ ਬਹੁਤ ਜਲਦੀ ਕਿਉਰ ਕਰ ਲਾਂਗੇ ਆਪਣਾ ਆਪ। ਇੱਕ ਇਹਦੇ ਵਿੱਚ ਮਿਨਰਲਸ ਬਹੁਤ ਜ਼ਿਆਦਾ ਹੁੰਦੇ ਆ, ਹੈ ਨਾ? ਜਿਹੜੇ ਅੱਜ ਕੱਲ੍ਹ ਪਾਣੀ ਵੀ ਤੁਸੀਂ ਆਪਾਂ ਬੋਤਲ ਲੈਂਦੇ, ਉਹਦੇ ਵਿੱਚ ਵੀ ਲਿਖਿਆ ਹੁੰਦਾ ਹੈ ਨਾ, with minerals, vitamins and minerals ਵਾਲਾ ਵਾਟਰ ਲੈਂਦੇ ਆਪਾਂ, ਹੈ ਨਾ? ਮਿਨਰਲਸ ਕੀ ਹੁੰਦੇ ਆ? ਖਣਿਜ ਪਦਾਰਥ ਹੁੰਦੇ ਆ ਜਿਹੜੇ ਕਿ ਸਾਨੂੰ ਡਾਈਟ ਚੋਂ ਮਿਲਦੇ ਆ, ਤਾਂ ਉਹ ਬਹੁਤ ਜ਼ਰੂਰੀ ਹੈਗੇ ਸਾਡੀ ਬਾਡੀ ਵਾਸਤੇ। ਤਾਂ ਇੱਕ ਇਹਦੇ 'ਚ ਜਿਹੜੀ ਆਪਣੀ ਇਹਨੂੰ ਆਪਾਂ ਇੱਕ ਜਿਵੇਂ ਰੋਟੀ ਖਾਂਦੇ ਆ ਨਾ, ਰੋਟੀ ਤਾਂ ਆਪਾਂ ਖਾਣੀ ਨਹੀਂ ਭੁੱਲਦੇ, ਪਰ ਇਹ ਚੀਜ਼ਾਂ ਆਪਾਂ ਖਾਣੀਆਂ ਭੁੱਲ ਜਾਂਦੇ ਆ। ਆਪਾਂ ਸੋਚਦੇ ਆ ਕਿ ਮਹਿੰਗੀਆਂ, ਅਸੀਂ ਖਾ ਨਹੀਂ ਸਕਦੇ, ਪਰ ਰੋਟੀ ਨਾਲੋਂ ਸਸਤੀਆਂ ਨੇ। ਲੰਚ ਆਪਾਂ ਕਈ ਵਾਰ ਸਕਿਪ ਕਰਦੇ ਆ, ਬ੍ਰੇਕਫਾਸਟ ਸਕਿਪ ਕਰਦੇ ਆ, ਤਾਂ ਉਹਦੀ ਥਾਂ ਤੇ ਇਹਨੂੰ ਲੈਣਾ ਸਟਾਰਟ ਕਰੋ। ਜੇ ਅਗਰ ਕਿਸੇ ਦੇ ਗੋਡੇ ਪ੍ਰੋਬਲਮ ਆ, ਕਿਸੇ ਦੀ ਯਾਦਦਾਸ਼ਤ ਕਮਜ਼ੋਰ ਆ, ਕਿਸੇ ਨੂੰ ਵਿਟਾਮਿਨ ਮਿਨਰਲਸ ਦੀ ਕਮੀ ਹੈਗੀ ਆ, ਤਾਂ ਉਹ ਇਹ ਲਵੇ। ਹੁਣ ਜਿਹੜੇ ਬਦਾਮ ਆ ਤੇ ਅਖਰੋਟ ਆ, ਬਹੁਤ ਹੀ ਵਧੀਆ। ਅੱਗੇ ਤਾਂ ਲੋਕੀ ਕਹਿੰਦੇ ਸੀ ਅਖਰੋਟ ਦੀ ਜਿਹੜੀ ਸ਼ਕਲ ਉਹ ਦਿਮਾਗ ਵਰਗੀ ਹੈ, ਤਾਂ ਦਿਮਾਗ ਵਾਸਤੇ ਹੀ ਜ਼ਰੂਰੀ ਹੈ, ਤੇ ਗੋਡੇ ਦੀ ਸ਼ਕਲ ਵੀ ਦਿਮਾਗ ਵਰਗੀ ਹੈ ਤੇ ਗੋਡੇ ਵਾਸਤੇ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਅਖਰੋਟ। ਤੇ ਬਦਾਮਾਂ ਨੂੰ ਤਾਂ ਸਾਰੇ ਆਪਾਂ ਜਾਣਦੇ ਹੀ ਆ ਵੀ ਇਹਨਾਂ ਦੀ ਤਾਂ ਜਿੰਨੀ ਆਪਾਂ ਪ੍ਰਸ਼ੰਸਾ ਕਰ ਲਈਏ ਉਨੀ ਥੋੜ੍ਹੀ ਹੈ। ਤੇ ਇਹਦੇ ਵਿੱਚ ਕੀ ਇੱਕ ਹੁੰਦਾ ਕਿ ਇਹ protein, zinc, iron, vitamin E ਬਹੁਤ ਹੁੰਦਾ ਬਦਾਮ ਦੇ ਵਿੱਚ, ਤੇ ਫੋਲਿਕ ਐਸਿਡ ਅਖਰੋਟ ਦੇ ਵਿੱਚ, ਬਦਾਮ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ, ਜਿਹਦੇ ਨਾਲ ਕਿ ਸਾਨੂੰ ਫਾਈਬਰ ਮਿਲਦਾ ਇਹਨਾਂ ਤੋਂ ਬਹੁਤ ਜ਼ਿਆਦਾ ਫਾਈਬਰ। ਪੇਟ ਸਾਡਾ ਅਗਰ ਕਲੀਨ ਰਹੂਗਾ ਤਾਂ ਸਾਡੀਆਂ ਸਾਰੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਉਹ ਕਿਉਰ ਹੋ ਜਾਣਗੀਆਂ ਔਰ ਸਾਨੂੰ ਕੋਈ ਵੀ ਬਿਮਾਰੀ ਹੈ ਜਿਹੜੀ ਉਹ ਨਹੀਂ ਲੱਗੂਗੀ। ਤਾਂ ਇਹਨਾਂ ਨੂੰ ਮੈਂ ਜੇ ਜ਼ਿਆਦਾ ਚਾਨਣਾ ਪਾਵਾਂ ਵੀ ਵਿਟਾਮਿਨ ਇਹਦੇ 'ਚ ਅਖਰੋਟ 'ਚ ਕੀ ਆ, ਬਦਾਮ 'ਚ ਕੀ ਆ, ਹੈ ਨਾ, ਤਾਂ ਬਹੁਤ ਲੰਬੀ ਵੀਡੀਓ ਹੋ ਜੂਗੀ ਆਪਣੀ। ਤਾਂ ਇਹਨੂੰ ਆਪਾਂ ਥੋੜਾ ਸ਼ਾਰਟ ਰੱਖਦੇ ਹਾਂ। ਇਹਨੂੰ ਕੀ ਕਰਨਾ ਹੈਗਾ, ਤੁਸੀਂ ਦੋ ਅਖਰੋਟ, ਇਹ ਮੇਰੇ ਅਖਰੋਟ ਟੁੱਟ ਗਏ ਸੀ, ਵੈਸੇ ਤਾਂ ਸਾਬਤ ਹੀ ਸੀਗੇ, ਤੇ ਇਹ ਦੇਖੋ ਇਸ ਤਰ੍ਹਾਂ ਗਿਰੀਆਂ ਮਿਲ ਜਾਂਦੀਆਂ। ਆ ਦੇਖੋ ਇੱਕ ਹੋ ਗਿਆ ਨਾ ਜੋੜ ਕੇ, ਤਾਂ ਤੁਸੀਂ ਇਦਾਂ ਦੇ ਦੋ ਅਖਰੋਟ ਲੈ ਲੈਣੇ। ਜੇ ਅਗਰ ਇੱਕ ਹੁਣ ਹਾਫ ਹੋ ਗਿਆ ਤਾਂ ਇਹਨੂੰ ਤੁਸੀਂ ਇਦਾਂ ਜੋੜ ਕੇ ਦੋ ਬਣਾ ਲੈਣੇ ਆ। ਆ ਦੇਖੋ ਦੋ ਬਣ ਗਏ। ਇਹ ਦੋ ਅਖਰੋਟ ਤੇ ਪੰਜ ਬਦਾਮ ਦੀਆਂ ਗਿਰੀਆਂ, ਇਸ ਤੋਂ ਜ਼ਿਆਦਾ ਨਹੀਂ। ਇਹਨਾਂ ਨੂੰ ਤੁਸੀਂ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਕੇ ਸਾਰੀ ਰਾਤ ਡਿਪ ਕਰਨਾ। ਸੁੱਕੇ, ਦੋਨਾਂ ਚੋਂ ਕੋਈ ਚੀਜ਼ ਸੁੱਕੀ ਨਹੀਂ ਖਾਣੀ, ਕਿਉਂਕਿ ਇਹਦੀ ਜਿਹੜੀ ਛਿੱਲ ਹੁੰਦੀ ਆ ਇਹ ਸਾਨੂੰ ਡਾਈਜੈਸਟ ਨਹੀਂ ਹੁੰਦੀ ਔਰ ਬਹੁਤ ਭਿਆਨਕ ਬਿਮਾਰੀਆਂ ਵੀ ਆਪਾਂ ਨੂੰ ਲੱਗ ਸਕਦੀਆਂ। ਤੇ ਇਹਨੂੰ ਸਾਵਧਾਨ ਰਹਿਣਾ ਚਾਹੀਦਾ। ਜਿਹੜੇ ਲੋਕੀ ਸੁੱਕੇ ਮੇਵੇ ਮੁੱਠੀ ਭਰ ਕੇ ਅਸੀਂ ਤਾਂ ਖਾਂਦੇ ਆ ਜੀ, ਉਹ ਨਹੀਂ ਖਾਣੇ ਚਾਹੀਦੇ। ਠੀਕ ਹੈ ਜੀ। ਇਹਨੂੰ ਪਹਿਲਾਂ ਭਿਉਂਵੋ, ਅਲੱਗ ਭਿਉਂਵੋ, ਇਹਨੂੰ ਅਲੱਗ ਭਿਉਂਵੋ, ਦੋਨਾਂ ਨੂੰ ਇਕੱਠੇ ਵੀ ਨਾ ਭਿਉਂਵੋ। ਤਾਂ ਸਵੇਰੇ ਉੱਠ ਕੇ ਖਾਲੀ ਪੇਟ ਉੱਠਣਾ ਤੁਸੀਂ, ਉਦੋਂ ਪਾਣੀ ਪੀਣਾ, ਇੱਕ ਗਲਾਸ, ਦੋ ਗਲਾਸ, ਤਿੰਨ ਗਲਾਸ, ਇੱਕ ਘੰਟੇ ਦੇ ਵਿੱਚ ਵਿੱਚ ਤੁਸੀਂ ਉਹ ਪਾਣੀ ਜਿਹੜਾ ਪੀ ਲੈਣਾ। ਉਸ ਤੋਂ ਬਾਅਦ ਨਹਾ ਕੇ, ਪਾਠ ਪੂਜਾ ਕਰਕੇ, ਰੱਬ ਦਾ ਨਾਮ ਲੈ ਕੇ ਤਾਂ ਤੁਸੀਂ ਇਹ ਦੋਨੇ ਚੀਜ਼ਾਂ ਇੰਨੀ ਕੁ ਚਬਾ ਚਬਾ ਕੇ ਖਾਣੀਆਂ ਜੇ ਪਾਣੀ ਬਣ ਕੇ ਸਾਡੇ ਅੰਦਰ ਲੰਘ ਜਾਣ। ਇਹਨੂੰ ਲੌਂਗ ਟਾਈਮ ਖਾਣਾ ਤੁਸੀਂ, ਇਹ ਨਹੀਂ ਸੋਚਣਾ ਕਿ ਅਸੀਂ ਅੱਜ ਖਾ ਲਏ ਤਾਂ ਮੇਰਾ ਗੋਡਾ ਹਟ ਗਿਆ ਜਾਂ ਮੇਰੇ ਗੋਡੇ ਹਟ ਗਏ। ਇਹਨੂੰ ਤੁਸੀਂ ਲੌਂਗ ਟਾਈਮ ਲੈਂਦੇ ਰਹਿਣਾ ਤੇ ਤੁਸੀਂ ਦੇਖੋਗੇ ਰਿਜ਼ਲਟ ਤੁਹਾਨੂੰ ਆਪਣੇ ਆਪ ਮਿਲਣਗੇ। ਤੇ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦੀ ਮੇਰੀ ਜਿਹੜੀ ਜਾਣਕਾਰੀ ਹੈ ਬਹੁਤ ਹੀ ਵਧੀਆ ਲੱਗੀ ਹੈ ਤੇ ਇਸ ਤਰ੍ਹਾਂ ਹੀ ਤੁਸੀਂ ਮੇਰੇ ਨਾਲ ਬਣੇ ਰਹੋ ਤੇ ਇਸ ਤਰ੍ਹਾਂ ਹੀ ਆਪਣਾ ਪਿਆਰ ਮੈਨੂੰ ਦਿੰਦੇ ਰਹੋ ਤੇ ਤੁਹਾਡੇ ਆਸ਼ੀਰਵਾਦ ਦਾ ਸਦਕਾ ਮੈਂ ਵੱਧ ਤੋਂ ਵੱਧ ਮਿਹਨਤ ਕਰਾਂ ਔਰ ਵੱਧ ਤੋਂ ਵੱਧ ਨਵੀਂ ਤੋਂ ਨਵੀਂ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਾਂ। ਵੈਸੇ ਤਾਂ ਸਾਰੇ ਸਿਆਣੇ ਆ, ਕੋਈ ਕਮਲੇ ਨਹੀਂ ਹੈਗੇ ਵੀ ਮੈਨੂੰ ਜ਼ਿਆਦਾ ਨੌਲੇਜ ਆ, ਤੁਹਾਨੂੰ ਹੈ ਨਹੀਂ। ਇਹ ਤਾਂ ਇੱਕ ਆਪਣਾ ਪਿਆਰ ਆ ਤੇ ਮੈਂ ਜੋ ਵੀ ਚੀਜ਼ ਆਪਣੇ ਘਰ ਯੂਜ਼ ਕਰਦੀ ਆ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਆ। ਤਾਂ thank you so much, God bless you, all the best ਹਮੇਸ਼ਾ।